ਸ੍ਰੀ ਵਾਹਿਗੁਰੂ ਨੂੰ ਸਾਰੀ ਜੀ ਸੋਰਠ ਮਹੱਲਾ ਪੰਜਵਾ ਪ੍ਰਭ ਕੇ ਸਰਣਾ ਸਹ ਤੇ ਲਾਤੇ ਬੰਦੀ ਰਸੇ ਸੁਖ ਪਾਇਆ ਗੁਰ ਧਿਆਇ ਤਵ ਕੀ ਸਰਣ ਸਭਲ ਪੈ ਲੋਕੀ ਦੁਖ ਬਿਨ ਸੇ ਸੁਖ ਪਾਇਆ ਦਿਆਲੂ ਹੁਆ ਪਾਨ ਬ੍ਰਹਮ ਸੁ ਅਮੇ ਊਰ ਸਭ ਗੁਰ ਧਿਆਇ ਪ੍ਰਭ ਜੀਓ ਤੂੰ ਮੇਰੋ ਸਹੇਬ ਦਾਤਾ ਤੁਹ ਕ੍ਰਿਪਾ ਪ੍ਰਭ ਦੀਨ ਦਇਆਲਾ ਗੁਣ ਗਵੂ ਰੰਗ ਰਤਾ ਸਭ ਗੁਣ ਨਾਮ ਨਿਦਾਨੰਦਰੜਾਇ ਚਿੰਤਾ ਸਗਲ ਬਿਨਾਸੀ ਕਰ ਕ੍ਰਿਪਾ ਪੁਨੋ ਕਰ ਲੀਨਾ ਮਨ ਵਸਿਆ ਅਬ ਨਾਸੀ ਤਕੋ ਬਿਗਨ ਨਾ ਕੋ ਲਗਾ ਤੁਰ ਆਪਣੇ ਰਾਖੇ ਚਨ ਕਮਲ ਬਸਰ ਤੇ ਅੰਕਰ ਅੰਮ੍ਰਿਤ ਹਰ ਰਸ ਚਾਖੇ ਕਰ ਸੇਵਾ ਸੇਵਕ ਪ੍ਰਭ ਆਪਣੇ ਜਿਨ ਮਨ ਕੇ ਇਚ ਪੁਜਾਈ ਨਾਨਕ ਦਾਸ ਤਾਂ ਕੇ ਬਲਹਰੈ ਜਿਨ ਪੂਰਨ ਪੈ ਜਿ ਰਖਾਈ ਕਰ ਸੇਵਾ ਸਿਵਕ ਪ੍ਰਭ ਆਪਣੇ ਜਿਨ ਮਨ ਕੇ ਇਚ ਪੁਜਾਈ ਨਾਨਕ ਦਾਸ ਤਾ ਕੇ ਬਲਹਰ ਜਿਨ ਪੂਰਨ ਪੈ ਜਿ ਰਖਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ